ਘਰ ਦੀ ਸੋਝੀ ਆ ਜਾਏ, ਗੁਰੂ ਦੀ ਮੱਤ ਸਾਨੂੰ ਪ੍ਰਾਪਤ ਹੋ ਜਾਏ, ਅਸੀਂ ਆਪਣੇ ਘਰ ਵਿੱਚ ਆਉਣਾ ਜਾਣਾ ਬਣਾ ਲਈਏ। ਸੋ ਉਹਦਾ ਆਧਾਰ ਹੀ ਹੈ ਸਿਮਰਨ। ਬਿਨ ਸਿਮਰਨ ਤੋਂ ਮਨ ਇੱਥੇ ਨਹੀਂ ਪਹੁੰਚ ਸਕਦਾ। ਖੁਸ਼ੀਆਂ ਦੀ ਖਾਤਰ, ਥੋੜੇ ਥੋੜੇ ਸੁੱਖਾਂ ਦੀ ਖਾਤਰ ਇਹਨੂੰ ਆਪਾਂ ਤਿਆਗ ਨਹੀਂ ਸਕਦੇ। ਜਿਹੜੇ ਗੁਰਮੁਖ ਨੇ ਉਹਨਾਂ ਨੇ ਸਾਰੇ ਸੁੱਖ ਇੱਕ ਪਾਸੇ ਰੱਖ ਦਿੱਤੇ, ਪਰਮਾਤਮਾ ਦਾ ਦਰਸ਼ਨ ਇੱਕ ਪਾਸੇ ਰੱਖ ਦਿੱਤਾ। ਉਹ ਆਂਦੇ ਤੁਲਾ ਧਾਰ ਤੋਲੇ ਸੁਖ ਸਗਲੇ, ਬਿਨ ਹਰ ਦਰਸ ਸਭ ਹੀ ਥੋਰਾ। ਉਹ ਆਂਦੇ ਸਾਰੇ ਸੁੱਖ ਇੱਕ ਪਾਸੇ ਰੱਖ ਦੋ, ਪਰਮਾਤਮਾ ਦਾ ਦਰਸ਼ਨ ਇੱਕ ਪਾਸੇ, ਸਾਰੇ ਸੁੱਖ ਵੀ ਉਹਦੇ ਦਰਸ਼ਨ ਤੋਂ ਹੌਲੇ ਨੇ। ਉਹਦੇ ਨਾਮ ਤੋਂ ਬਿਨਾਂ ਸਾਰੇ ਸੁੱਖ ਕਿਸੇ ਕੰਮ ਦੇ ਨਹੀਂ, ਦੁੱਖ ਹੀ ਦੁੱਖ ਨੇ। ਇਸ ਕਰਕੇ ਕਹਿਣ ਲੱਗੇ, ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਸੋ ਗੁਰਮੁਖ ਦੇ ਮਨ ਨੂੰ ਸੰਤੋਖ ਆਉਂਦਾ ਹੈ, ਸਹਿਜ ਆਉਂਦਾ ਹੈ, ਕਿਉਂਕਿ ਉਹ ਦਸਵੇਂ ਦਵਾਰ ਵਿੱਚ ਵਸਣ ਲੱਗ ਜਾਂਦਾ ਹੈ। ਸੋ ਆਪਾਂ ਦਸਵੇਂ ਦਵਾਰ ਦੇ ਵਾਸੀ ਬਣੀਏ। ਇਸ।